ਲੇਖ ਨਾ ਮਿਟਈ ਹੇ ਸਖੀ ਜੋ ਲਿਖੇ ਕਰਤਾਰ।
ਜੋ ਲਿਖਿਆ
ਕਰਤਾਰ ਜਿਹੜਾ ਅੰਦਰ ਵਾਲਾ, ਉਹ ਲੇਖ ਲਿਖਦਾ ਹੈ, ਮਨ ਨਹੀਂ ਲਿਖਦਾ। ਮਨ ਕੀ ਹੈ ਹੁਣ? ਮਨ ਕਰਤਾਰ ਦਾ ਮਨ ਹੈ। ਜੋ ਕਰਤਾਰ ਮੰਨ ਲੈਂਦਾ, that is ਮਨ। ਜੋ ਉਹਨੇ ਮੰਨ ਲਿਆ ਹੋਈ, ਉਹਦਾ ਮਨ ਬਣ ਗਿਆ। ਜੋ ਉਹਨੇ ਮੰਨ ਲਿਆ,
ਆਪਣਾ ਮਨ ਬਣਾ ਲੈ। ਹਾਂ।
ਉਹਨੇ ਮੰਨ ਲਿਆ ਵੀ ਆ ਮੇਰਾ Guru ਹੈ, Guru ਬਣ ਗਿਆ। ਉਹ ਤਾਂ Guru ਬਣ ਗਿਆ। ਉਹਨੇ ਮੰਨ ਲਿਆ ਵੀ ਮੂਰਤੀ 'ਚ ਮੈਨੂੰ ਦਰਸ਼ਨ ਹੋਊਗਾ, ਕਿਸੇ ਦੇ ਕਹੇ ਤੇ ਚਾਹੇ ਮੰਨਿਆ, ਮੰਨ ਲਿਆ, ਉਹਦਾ ਮਨ ਬਣ ਗਿਆ। ਉਹ ਮੰਨਣ ਨਾਲ ਮਨ ਬਣਦਾ ਹੈ। ਅਸਲ 'ਚ ਮਨੌਤ ਹੀ ਮਨ ਹੈ। ਜਿੰਨੀਆਂ ਸਾਡੀਆਂ ਮਨੌਤਾਂ ਨੇ, ਉਹ ਜਿਹੜੀ ਸਾਰੀ ਇੱਕ ਥੈਲੀ ਹੈ ਨਾ, ਜਿਵੇਂ ਮਨੌਤਾਂ ਨੇ ਇੱਕ ਥੈਲੀ 'ਚ ਪਾਈ ਜਾਂਦਾ, ਉਹਦਾ ਨਾਮ ਹੀ ਮਨ ਹੈ। ਉਹਦੇ 'ਚ ਉਹੀ ਨਿਕਲਦੀਆਂ ਨੇ ਮਨੌਤਾਂ ਹੀ। ਜਾਂ ਕੱਢਾਂਗੇ ਉਹੀ ਨਿਕਲਣਾ ਜਿਹੜਾ ਵਿੱਚ ਪਾਇਆ ਹੋਇਆ। ਜੋ ਭਾਂਡੇ 'ਚ ਵਸਤੂ ਪਾਈ ਉਹੀ ਨਿਕਲਣੀਆਂ ਨੇ। ਅਸੀਂ ਮੰਨਦੇ ਹਾਂ ਜੋ ਜੋ ਵੀ Sikhi 'ਚ ਆ ਗੁਰਦੁਆਰਾ ਸਾਡਾ ਇੱਥੇ ਆ, ਇੱਥੇ ਮਨੌਤਾਂ ਉਹੀ ਨਿਕਲਦੀਆਂ ਨੇ ਬਾਹਰ, ਹੋਰ ਕੀ ਨਿਕਲਦਾ? ਦੂਜਿਆਂ ਨੇ ਅਸੀਂ ਮੰਨਦੇ ਨਹੀਂ। ਮੱਕੇ 'ਚ ਕੁਝ ਨਹੀਂ ਹੈਗਾ, ਹਜ਼ੂਰ ਸਾਹਿਬ ਹੈਗਾ, ਸਾਡੀ ਮਨੌਤ ਹੈ। ਉਹਨਾਂ ਦੀ ਉਹ ਹੈ, ਉਹਨਾਂ ਦਾ ਉਹ ਮਨ ਹੈ, ਉੱਥੇ ਮਨ ਹੈ, ਸਾਡਾ ਇੱਥੇ ਮਨ ਹੈ। ਨਾ ਉੱਥੇ ਹੈ ਕੁਝ, ਨਾ ਉੱਥੇ ਹੈ, ਹੈ ਦੋ ਹੀ ਜਗ੍ਹਾ ਨਹੀਂ। ਕਿਉਂਕਿ ਮਨ ਦੀ ਮਨੌਤ ਜਿਹਦੀ ਹੁੰਦੀ ਹੈ, ਉੱਥੇ ਕੁਝ ਨਹੀਂ ਹੁੰਦਾ। ਚਿੱਤ ਕੀ ਜਿਹੜੀ ਮਨੌਤ ਹੈ ਨਾ, ਸੱਚੀ ਮਨੌਤ ਦੇ ਵਿੱਚ ਕੁਝ ਹੁੰਦਾ, ਝੂਠੀ ਮਨੌਤ 'ਚ ਕੁਝ ਨਹੀਂ ਹੁੰਦਾ। ਜਿੱਥੇ ਮਨੌਤਾਂ ਵਿੱਚ ਡਿਫਰੈਂਸਸ ਹੈ, ਦੇਖੋ ਸੱਚੀ ਝੂਠੀ ਹੁਣ ਕੀ ਹੁੰਦੀ ਹੈ, ਸਵਾਲ ਇਹ ਪੈਦਾ ਹੋ ਜਾਣਾ। ਉਹ ਕਹਿ ਦੇਣਗੇ ਸਾਡੀ ਸੱਚੀ ਹੈ, ਅਸੀਂ ਕਹਿ ਦਾਂਗੇ ਸਾਡੀ ਸੱਚੀ ਹੈ। ਸੱਚੀ ਕਿਹਦੀ ਹੋਈ, ਝੂਠੀ ਕਿਹਦੀ ਹੋਈ, ਇਹ ਸਵਾਲ ਖੜਾ ਹੋ ਜਾਣਾ। ਇਹੀ ਸਵਾਲ Gurbani 'ਚ ਖੜੇ ਨੇ ਸਾਰੇ। ਸੱਚ ਔਰ ਝੂਠ ਦੀ ਬਣਾਓ ਡਿਸਕਸ ਕਰਕੇ ਸਾਬਤ ਕੀਤੀ ਵੀ ਇਹ ਸੱਚੀ ਹੈ, ਬਾਕੀ ਝੂਠੀ ਹੈ।